ਅੰਮ੍ਰਿਤਸਰ ਪਿੰਜਰਾਪੋਲ ਗੋਸ਼ਾਲਾ ਆਪਣਾ 122ਵਾਂ ਗੋਪਾਸ਼ਟਮੀ ਉਤਸਵ ਮਨਾਉਣ ਜਾ ਰਹੀ ਹੈ। ਉਸ ਕੜੀ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਧਵਜਾਰੋਹਣ ਕੀਤਾ ਹੈ, ਉਸ ਤੋਂ ਬਾਅਦ ਗਊ ਮਾਤਾ ਦਾ ਪੂਜਨ ਕੀਤਾ ਹੈ ਤੇ ਹੁਣ ਵਿਸ਼ਵ ਸ਼ਾਂਤੀ ਵਾਸਤੇ ਹਵਨ ਯੱਗ ਕੀਤਾ ਹੈ। ਇਸ ਤੋਂ ਬਾਅਦ ਸਾਡੀ ਜਿਹੜੀ ਲੜੀ ਹੈ, ਉਹਦੇ ਮੁਤਾਬਕ 2:30 ਵਜੇ ਸਕੂਲ ਦੇ ਬੱਚਿਆਂ ਨੂੰ ਦੁੱਧ ਪਿਲਾਉਣ ਦਾ ਕਾਰਜਕ੍ਰਮ ਹੈ। ਉਹਦੇ ਵਿੱਚ ਸਾਡੇ ਐਮਐਲਏ, ਇਲਾਕੇ ਦੇ ਜਿਹੜੇ ਐਮਐਲਏ ਨੇ ਅਜੇ ਗੁਪਤਾ ਜੀ, ਉਹ ਤੇ ਨਾਲੇ ਗੋ ਸੇਵਾ ਬੋਰਡ ਦੇ ਜਿਹੜੇ ਵਾਈਸ ਚੇਅਰਮੈਨ ਨੇ ਮਨੀਸ਼ ਜੀ ਅਗਰਵਾਲ, ਉਹ ਦੁੱਧ ਬੱਚਿਆਂ ਨੂੰ ਪਿਲਾਉਣਗੇ। ਉਸ ਤੋਂ ਬਾਅਦ 3 ਵਜੇ ਸਾਡੇ ਜਿਹੜਾ ਮੇਨ ਫੰਕਸ਼ਨ ਹੈ, ਅੰਮ੍ਰਿਤਵਾਣੀ ਸਤਸੰਗ ਹੋਏਗਾ। ਉਹਦੇ ਵਿੱਚ ਸਾਡੇ ਵਿਸ਼ੇਸ਼ ਅਤਿਥੀ ਜਿਹੜੇ ਨੇ, ਉਹ ਮੇਅਰ ਸਾਹਿਬ ਹੋਣਗੇ, ਲੇਕਿਨ ਸਾਡੇ ਜਿਹੜੇ ਮੁੱਖ ਅਤਿਥੀ ਸੀਗੇ, ਉਹ ਡੀਸੀ ਸਾਹਿਬ ਸਾਕਸ਼ੀ ਜੀ ਸੀਗੇ, ਉਹਨਾਂ ਦਾ ਟ੍ਰਾਂਸਫਰ ਹੋ ਗਿਆ, ਉਹ ਨਹੀਂ ਆ ਪਾ ਰਹੇ। ਇਸ ਵਾਸਤੇ ਸਾਰਾ ਜਿਹੜਾ ਕਾਰਜਕ੍ਰਮ ਹੈ, ਵਿਸ਼ੇਸ਼ ਅਤਿਥੀ ਦੇ ਹੱਥੋਂ ਹੀ ਹੋਏਗਾ। ਇਹ ਸਾਰਾ ਜਿਹੜਾ ਕਾਰਜਕ੍ਰਮ ਅਸੀਂ ਕਰ ਰਹੇ ਹਾਂ, ਸਾਡੇ ਜਿਹੜੇ ਸੰਰਚਕ ਨੇ ਆਪਣੇ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਜੀ ਕਰ ਰਹੇ ਹਾਂ। ਉਹਨਾਂ ਦਾ ਸਾਨੂੰ ਆਸ਼ੀਰਵਾਦ ਹੈ। ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਦਾ ਅਸੀਂ ਇਹ ਕੰਮ ਲਿਆ ਹੈ, ਸਾਡੇ ਉੱਤੇ ਬਹੁਤ ਵੱਡੀ ਕਿਰਪਾ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਦੀ ਤੇ ਨਾਲ ਵਾਲੀਆ ਤਿਲਕ ਰਾਜ ਜੀ ਦੀ, ਜਿਹੜੇ ਕਿ ਬਹੁਤ ਵੱਡੇ ਰਾਮ ਸੇਵਕ ਨੇ, ਉਹਨਾਂ ਦਾ ਬਹੁਤ ਆਸ਼ੀਰਵਾਦ ਹੈ। ਅਸੀਂ ਸਮਝਦੇ ਹਾਂ ਕਿ ਅੰਮ੍ਰਿਤਸਰ ਦੀ ਜਨਤਾ ਜਿਹੜੀ ਹੈ, ਉਹ ਅੰਮ੍ਰਿਤਬਾਣੀ ਸੁਣ ਲੈ ਕੇ, ਗ੍ਰਹਿਣ ਕਰਕੇ ਸਾਰੇ ਹੀ ਜਿਹੜੇ ਨੇ ਫਲੀਭੂਤ ਹੋਣਗੇ ਔਰ ਗਊ ਮਾਤਾ ਦੀ ਸੇਵਾ ਸਰਵੋਪਰੀ ਸੇਵਾ ਹੈ। ਇਸ ਤੋਂ ਵੱਡੀ ਕੋਈ ਸੇਵਾ ਨਹੀਂ ਹੋ ਸਕਦੀ, ਜਿਹੜੀ ਕਿ ਸਾਨੂੰ ਗਊ ਮਾਤਾ ਜਿਹੜੀ ਹੈ ਗੋਬਰ, ਗਊਮੂਤਰ, ਦੁੱਧ ਤੇ ਦਹੀਂ ਘਿਓ ਵੀ ਦਿੰਦੀ ਹੈ। ਅਸੀਂ ਸਮਝਦੇ ਹਾਂ ਕਿ ਸਭ ਤੋਂ ਵੱਡੀ ਜਿਹੜੀ ਦੇਣ ਜਿਹੜੀ ਹੈਗੀ ਹੈ ਭਾਰਤ ਵਰਸ਼ ਨੂੰ ਗਊ ਮਾਤਾ ਦੀ ਦੇਣ ਹੈ। ਅਸੀਂ ਗਊ ਮਾਤਾ ਦੀ ਬਹੁਤ ਰਿਣੀ ਹਾਂ ਕਿ ਉਹ ਸਾਨੂੰ ਸੇਵਾ ਮਿਲੀ ਹੈ। ਬਹੁਤ ਬਹੁਤ ਧੰਨਵਾਦ।
ਗਊ ਮਾਤਾ ਕੀ ਜੈ। ਗਊ ਮਾਤਾ ਕੀ ਜੈ। ਅੱਜ ਅਸੀਂ ਗੋਪਾਲ ਅਸ਼ਟਮੀ ਜਿਹੜੀ ਮਨਾਉਣ ਜਾ ਰਹੇ ਹਾਂ ਔਰ ਸਵੇਰ ਦੀ ਮਨਾ ਰਹੇ ਹਾਂ, ਉਹ 122ਵੀਂ ਵਾਰਸ਼ਿਕ ਉਤਸਵ ਹੈ। ਯਾਨੀ ਕਿ ਇਸ ਗਊਸ਼ਾਲਾ ਨੂੰ ਸਥਾਪਿਤ ਹੋਏ 122 ਵਰਸ਼ ਹੋ ਗਏ ਨੇ, ਜਿਹੜਾ ਅਸੀਂ ਹਰ ਸਾਲ ਇਹ ਕਾਰਜਕ੍ਰਮ ਕਰਦੇ ਹਾਂ ਔਰ ਇਹ ਗੋਪਾਲ ਅਸ਼ਟਮੀ ਵਾਲੇ ਦਿਨ ਹੀ ਇਹ ਕਾਰਜਕ੍ਰਮ ਕੀਤਾ ਜਾਂਦਾ ਹੈ। ਇਸ ਗੋਪਾਲ ਅਸ਼ਟਮੀ ਦੇ ਉੱਤੇ ਖਾਸ ਇਹ ਹੈ ਕਿ ਕਾਫੀ ਜਿਹੜਾ ਹੈ ਗਊਸ਼ਾਲਾ ਨੇ ਇਸ ਸਮੇਂ ਦੇ ਵਿੱਚ ਤਰੱਕੀ ਕੀਤੀ ਹੈ। ਤੁਸੀਂ ਦੇਖ ਰਹੇ ਹੋ ਜਿਹੜੇ ਪੁਰਾਣੇ ਇੱਥੇ ਸ਼ੈੱਡ ਵੀ ਬਣੇ ਆ। ਅਸੀਂ ਇਹ ਨਿਸ਼ਚੈ ਕੀਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ, ਕਿਉਂਕਿ ਬਹੁਤ ਖੰਡਰ ਹਾਲਤ ਦੇ ਵਿੱਚ ਹੈ, ਤੇ ਇਹਨਾਂ ਨੂੰ ਦੁਬਾਰਾ ਨਵਾਂ ਬਣਾਇਆ ਜਾਏਗਾ ਔਰ ਇੱਥੇ ਮਾਡਰਨ ਤਰੀਕੇ ਦੀ, ਜਿਸ ਤਰ੍ਹਾਂ ਸੱਜੇ ਪਾਸੇ ਸਾਡੇ ਸ਼ੈੱਡ ਹੈ, ਇੱਕਦਮ ਨਵਾਂ ਮਾਡਰਨ ਹੈ, ਇਸੇ ਤਰ੍ਹਾਂ ਦੇ ਲੇਕਿਨ ਪੱਕੇ ਲੈਂਟਰਡ ਸ਼ੈੱਡ ਅਸੀਂ ਬਣਾਉਣ ਦਾ ਨਿਸ਼ਚੈ ਕੀਤਾ ਹੈ। ਔਰ ਇਹ ਸਾਰਾ ਕੰਮ ਜਿਹੜਾ ਹੈ, ਇਹ ਗਊ ਭਗਤਾਂ ਦੇ ਨਾਲ ਔਰ ਸ਼ਹਿਰ ਦੀ ਜਨਤਾ ਦੇ ਪ੍ਰਯਾਸ ਦੇ ਨਾਲ ਹੋ ਸਕਦਾ ਹੈ। ਤੇ ਅਸੀਂ ਸਾਰਿਆਂ ਨੂੰ ਨਿਵੇਦਨ ਕਰਦੇ ਹਾਂ ਕਿ ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਵੋ। ਇੱਕ ਪੁਰਾਣੀ ਕਹਾਵਤ ਹੈ, ਪਹਿਲਾ ਮਾਂਹ ਦੁੱਧ ਦਾ, ਦੂਜਾ ਦੁੱਧ ਗਾਂ ਦਾ। ਅਗਰ ਮਾਤਾ ਦਾ ਦੁੱਧ ਕਿਸੇ ਬੱਚੇ ਨੂੰ ਨਹੀਂ ਮਿਲਦਾ ਤੇ ਉਹਨੂੰ ਗਊ ਮਾਤਾ ਦਾ ਦੁੱਧ ਦਿੱਤਾ ਜਾਵੇ ਤੇ ਓਨਾ ਹੀ ਪੌਸ਼ਟਿਕ ਆਹਾਰ ਹੈ ਉਹਦੇ ਵਾਸਤੇ ਹੁੰਦਾ ਹੈ। ਤੇ ਮੈਂ ਸਾਰੇ ਜਿੰਨੇ ਵੀ ਪਰਿਵਾਰ ਹੈ, ਜਿਹੜੇ ਵੀ ਗਊ ਮਾਤਾ ਦਾ ਦੁੱਧ ਲੈਂਦੇ ਹੈ ਜਾਂ ਜਿਹੜਾ ਪੀਣਾ ਚਾਹੁੰਦੇ ਹੈ, ਇੱਥੇ ਗਊਸ਼ਾਲਾ 'ਚ ਅਵੇਲੇਬਲ ਹੈ, ਉਹ ਇੱਥੇ ਆਣ ਕੇ ਲੈ ਸਕਦੇ ਹੈ ਜਾਂ ਥੋੜ੍ਹਾ ਬਹੁਤਾ ਅਸੀਂ ਉਹਨਾਂ ਨੂੰ ਘਰ ਵੀ ਸਪਲਾਈ ਕਰ ਸਕਦੇ ਹਾਂ। ਜਿਹੜਾ ਲੈਣਾ ਚਾਹਵੇ ਉਹ ਲੈ ਸਕਦਾ ਹੈ ਔਰ ਇਹ ਪੌਸ਼ਟਿਕ ਦਾ ਆਹਾਰ ਜਿਹੜਾ ਹੈ ਆਪਣੇ ਸਾਰੇ ਪਰਿਵਾਰ ਨੂੰ ਦੇਵੋ ਤਾਂ ਕਿ ਅੱਛੇ ਢੰਗ ਦੇ ਨਾਲ ਉਹਨਾਂ ਦੀ ਪਰਵਰਿਸ਼ ਹੋ ਸਕੇ। ਗਊ ਮਾਤਾ ਦਾ ਜਿਹੜਾ ਵੀ ਇਸ ਦੀ ਸੇਵਾ ਕਰਦਾ ਹੈ, ਉਸ ਨੂੰ ਕਹਿੰਦੇ ਆ ਕਿ ਹਰ ਜਨਮ ਦਾ ਸੁੱਖ ਮਿਲਦਾ ਹੈ। ਸੁੱਖ ਤਾਂ ਬਹੁਤ ਦੂਰ ਦੀ ਗੱਲ ਹੈ, ਜਨਮਾਂ ਦਾ ਬਹੁਤ ਦੂਰ ਦੀ ਗੱਲ ਹੈ। ਉਸ ਦੇ ਘਰ 'ਚ ਇਹ ਗਰੰਟੀ ਹੈ ਕਿ ਉਹਦੇ ਘਰ 'ਚ ਸੁੱਖ ਸ਼ਾਂਤੀ ਆਉਂਦੀ ਹੈ, ਉਹਨੂੰ ਆਪਣਾ ਕਾਰੋਬਾਰ ਜਿਹੜਾ ਹੈ ਉਹਦਾ ਕਾਰੋਬਾਰ ਚੱਲਦਾ ਹੈ ਔਰ ਇੱਥੇ ਆਉਣ ਦੇ ਨਾਲ ਬਹੁਤ ਪੁੰਨ ਦੀ ਪ੍ਰਾਪਤੀ ਹੁੰਦੀ ਹੈ। ਮੈਂ ਸਾਰਿਆਂ ਅੱਗੇ ਫੇਰ ਨਿਵੇਦਨ ਕਰਦਾ, ਗਊਸ਼ਾਲਾ ਆਓ, ਗਊ ਮਾਤਾ ਦੀ ਸੇਵਾ ਕਰੋ ਔਰ ਇਹਨੂੰ ਇੱਥੇ ਮਿਲਦਾ ਚਾਰਾ, ਚੋਕਰ, ਗੁੜ ਵਗੈਰਾ ਦੇ ਕੇ ਗਊ ਮਾਤਾ ਦੀ ਸੇਵਾ ਕਰੋ। ਇਹਨਾਂ ਸ਼ਬਦਾਂ ਨਾਲ ਮੈਂ ਅੱਜ ਫੇਰ ਗੋਪਾਲ ਅਸ਼ਟਮੀ ਦੀ ਸਾਰੇ ਭਗਤਾਂ ਨੂੰ ਔਰ ਸਾਰੇ ਜਨਤਾ ਨੂੰ ਵਧਾਈ ਦੇਣਾ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਇੱਥੇ ਆਏ। ਧੰਨਵਾਦ।
ਜੈ ਸ਼੍ਰੀ ਰਾਮ, ਗਊ ਮਾਤਾ ਕੀ ਜੈ। ਅੱਜ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਵੱਲੋਂ ਗੋਪ ਅਸ਼ਟਮੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅੱਜ ਦੇ ਦਿਨ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਨੇ ਗਊ ਮਾਤਾ ਦੀ ਸੇਵਾ ਦਾ ਪ੍ਰਾਰੰਭ ਕੀਤਾ ਸੀ ਔਰ ਪੂਰੇ ਵਿਸ਼ਵ ਦੇ ਵਿੱਚ ਅੱਜ ਦਾ ਦਿਨ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅੱਜ ਸਵੇਰ ਤੋਂ ਪਹਿਲੇ ਅਸੀਂ ਹਵਨ ਕੀਤਾ, ਗਊ ਮਾਤਾ ਦੀ ਪੂਜਾ ਕੀਤੀ। ਉਸ ਤੋਂ ਬਾਅਦ ਗੋਪਾਲਿਆਂ ਨੂੰ, ਸਕੂਲ ਦੇ ਸਟੂਡੈਂਟਸ ਨੂੰ ਦੁੱਧ ਪਿਆਉਣ ਦਾ ਕਾਰਜਕ੍ਰਮ ਹੋਏਗਾ। ਉਸ ਤੋਂ ਬਾਅਦ ਅੰਮ੍ਰਿਤ ਬਾਣੀ ਦਾ ਸਤਸੰਗ ਇੱਥੇ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ 'ਚ ਹੋਏਗਾ। ਮੈਂ ਅੱਜ ਦੇ ਦਿਨ ਦੀ ਪੂਰੇ ਸ਼ਹਿਰ ਵਾਸੀਆਂ ਨੂੰ ਤਹਿ ਦਿਲੋਂ ਔਰ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ।
ਅਸੀਂ ਪਿੰਜਰਾਪੋਲ ਜਿਹੜੀ ਗਊਸ਼ਾਲਾ ਵਾ, ਜਿਹਦੇ ਅਧਿਅਕਸ਼ ਸ਼੍ਰੀ ਸੰਤੋਸ਼ ਗੁਪਤਾ ਜੀ, ਉਹਨਾਂ ਦੇ ਅੰਡਰ ਇੱਕ ਅਧਿਅਕਸ਼ਤਾ ਦੇ ਵਿੱਚ ਇੱਕ ਇੱਥੇ ਹਵਨ ਯੱਗੇ ਦਾ ਕਾਰਜਕ੍ਰਮ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਦੀ ਸਾਰੀ ਟੀਮ, ਸੁਨੀਲ ਗੁਪਤਾ ਜੀ, ਉਹਨਾਂ ਦੇ ਜਨਰਲ ਸੈਕਟਰੀ ਅਸ਼ੋਕ ਕਪੂਰ ਜੀ ਔਰ ਸਾਰੀ ਟੀਮ ਜਿਹੜੀ ਸੀ, ਉਹਨਾਂ ਨੇ ਇੱਥੇ ਕਾਰਜਕ੍ਰਮ ਦਾ ਆਯੋਜਨ ਕੀਤਾ। ਔਰ ਉਹਨਾਂ ਦਾ ਮੈਂ ਬਹੁਤ ਹੀ ਧੰਨਵਾਦ ਵੀ ਕਰਦਾ ਔਰ ਹਾਰਦਿਕ ਸਵਾਗਤ ਵੀ ਕਰਦਾ ਕਿ ਉਹਨਾਂ ਨੇ ਲੋਕਾਂ ਨੂੰ, ਪਬਲਿਕ ਨੂੰ, ਹਿੰਦੂ ਸਮਾਜ ਨੂੰ ਸਨਾਤਨ ਨਾਲ ਜੋੜਨ ਦਾ ਜਿਹੜਾ ਉਹ ਕੰਮ ਕਰਦੇ ਪਏ, ਉਹ ਜਿੰਨੀ ਉਹਦੀ ਸ਼ਲਾਘਾ ਕੀਤੀ ਜਾਏ ਉਹ ਘੱਟ ਹੈ। ਔਰ ਉਹਨਾਂ ਦੇ ਅੰਡਰ ਜਦੋਂ ਦੀ ਇਹ ਗਊਸ਼ਾਲਾ ਆ ਰਹੀ ਹੈ, ਤੁਸੀਂ ਦੇਖ ਰਹੇ ਹੋ ਵੀ ਅਲਟਰਾ ਮਾਡਰਨ ਗਊਸ਼ਾਲਾ ਇਹ ਚੱਲਦੀ ਪਈ ਹੈ। ਇਹਦੇ ਵਿੱਚ ਇਸ ਦੇ ਨਾਲ ਨਾਲ ਦੋ ਗਊਸ਼ਾਲਾ ਹੋਰ, ਇੱਕ ਰਾਜੇਵਾਲ ਔਰ ਇੱਕ ਫੋਕਲ ਪੁਆਇੰਟ ਤੇ ਵੀ ਇਹਨਾਂ ਨੇ ਸ਼ੁਰੂ ਕੀਤੀ ਔਰ ਇਹ ਬਹੁਤ ਹੀ ਬੜੀਆ ਕਾਰਜ ਕਰਦੇ ਪਏ। ਮੈਂ ਸਾਰੀ ਟੀਮ ਨੂੰ ਜਿੱਥੇ ਬਹੁਤ ਬਹੁਤ ਵਧਾਈ ਦਿੰਦਾ ਔਰ ਉੱਥੇ ਇਹਨਾਂ ਦਾ ਬਹੁਤ ਬਹੁਤ ਸਵਾਗਤ ਵੀ ਕਰਦਾ ਵੀ ਇਹਨਾਂ ਨੇ ਇੰਨਾ ਵਧੀਆ ਕੰਮ ਕੀਤਾ। ਸਾਰਿਆਂ ਨੂੰ ਗੋਪ ਅਸ਼ਟਮੀ ਦੀ ਬਹੁਤ ਬਹੁਤ ਵਧਾਈ।